ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵਾਂ ਰਿਕਰੂਟਮੈਂਟ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। S B I ਦੇ ਵਿੱਚ ਭਰਤੀ ਆ ਚੁੱਕੀ ਹੈ ਜੀ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ, ਜਿਹੜੇ ਕੈਂਡੀਡੇਟ S B I ਦੇ ਵਿੱਚ ਭਰਤੀ ਹੋਣਾ ਚਾਹੁੰਦੇ ਹਨ। ਇਹਦੇ ਵਿੱਚ ਵੱਖ-ਵੱਖ ਪੋਸਟਾਂ ਆ ਚੁੱਕੀਆਂ ਹਨ ਜੀ। ਇਹਦੇ ਵਿੱਚ ਜੋ ਪੇ ਸਕੇਲ ਹੈ, ਬਹੁਤ ਵਧੀਆ ਰਹਿਣ ਵਾਲਾ ਹੈਗਾ ਅਤੇ ਇਹ ਸਰਕਾਰੀ ਭਰਤੀ ਆ ਚੁੱਕੀ ਹੈ। ਇਹ ਅਲੱਗ-ਅਲੱਗ ਸਟੇਟ ਵਾਈਜ਼ ਅਲੱਗ-ਅਲੱਗ ਭਰਤੀ ਰਹਿਣ ਵਾਲੀ ਹੈ। ਅਸੀਂ ਪੰਜਾਬ ਸਟੇਟ ਦੀ ਗੱਲ ਕਰੀਏ ਤਾਂ ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਮਿਲ ਜਾਵੇਗੀ ਜੀ। ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਕਿਵੇਂ ਤੁਸੀਂ ਪੋਸਟ ਨੂੰ ਅਪਲਾਈ ਕਰ ਸਕਦੇ ਹੋ ਅਤੇ ਕੌਣ ਕੌਣ ਇਹਨਾਂ ਪੋਸਟ ਨੂੰ ਅਪਲਾਈ ਕਰ ਸਕਦਾ ਹੈ ਤੇ ਏਜ ਕੀ ਰਹਿਣ ਵਾਲੀ ਹੈ। ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਵਿੱਚ ਮਿਲਣ ਵਾਲੀ ਹੈ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ, ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰ ਦੇਣਾ, ਤਾਂ ਜੋ ਪੰਜਾਬ 'ਚ ਕੋਈ ਵੀ ਨਵਾਂ ਅਪਡੇਟ ਜਾਂ Notification ਆਉਂਦਾ ਹੈ, ਉਸਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਇਹ Notification S B I ਵੱਲੋਂ ਆਇਆ ਜੀ। S B I ਦੇ ਵਿੱਚ ਭਰਤੀ ਆ ਚੁੱਕੀ ਹੈ ਜੀ। ਬਹੁਤ ਵਧੀਆ ਮੌਕਾ ਆ ਚੁੱਕੀ ਹੈ S B I ਦੇ ਵਿੱਚ ਭਰਤੀ ਹੋਣ ਦਾ। ਇਹਦੇ ਵਿੱਚ ਵੱਖ-ਵੱਖ ਅਸਾਮੀਆਂ ਮੰਗ ਕੀਤੀ ਜਾਂਦੀ ਹੈ। ਇਹ ਜੋ ਵੈਕੈਂਸੀ ਰਹਿਣ ਵਾਲੀ ਹੈ, ਸਪੈਸ਼ਲਿਸਟ ਕੇਡਰ ਅਫਸਰ ਦੀ ਰਹਿਣ ਵਾਲੀ ਹੈ। ਇਹਦੀ ਲਈ ਲਾਸਟ ਡੇਟ ਤੇਈ ਬਾਰਾਂ ਦੋ ਹਜ਼ਾਰ ਪੱਚੀ ਸੀ, ਲੇਕਿਨ ਹੁਣ ਇਹ ਐਕਸਟੈਂਡ ਕਰਕੇ ਪੰਜ ਇੱਕ ਦੋ ਹਜ਼ਾਰ ਛੱਬੀ ਕਰ ਦਿੱਤੀ ਗਈ ਹੈ ਜੀ। ਹੁਣ ਗੱਲ ਕਰਦੇ ਹਾਂ ਜੀ ਪੋਸਟਾਂ ਦੀ। ਇਹ ਜੋ ਪੋਸਟਾਂ ਰਹਿਣ ਵਾਲੀਆਂ ਹਨ, ਪਹਿਲੀ ਪੋਸਟ ਹੈ ਜੀ ਬੀਪੀ ਵੈਲਥ ਐਸਆਰਐਮ ਦੀ ਰਹਿਣ ਵਾਲੀ ਹੈ, ਜੋ ਕਿ ਪੰਜ ਸੌ ਛੇ ਟੋਟਲ ਪੋਸਟਾਂ ਹਨ। ਏਬੀਪੀ ਵੈਲਥ ਆਰਮ ਦੇ ਲਈ ਰਹਿਣ ਵਾਲੀ ਹੈ ਜੀ, ਦੋ ਸੌ ਛੇ ਪੋਸਟਾਂ ਹਨ ਇਹਦੇ ਲਈ। ਅਤੇ ਕਸਟਮਰ ਰਿਲੇਸ਼ਨਸ਼ਿਪ ਐਗਜ਼ੀਕਿਊਟਿਵ ਦੀ ਰਹਿਣ ਵਾਲੀ ਹੈ ਜੀ, ਇਹਦੇ ਲਈ ਦੋ ਸੌ ਚੁਰਾਸੀ ਪੋਸਟਾਂ ਹਨ ਜੀ। ਜੋ ਐਸਆਰਐਮ ਦੀ ਪੋਸਟ ਹੈ ਜੀ, ਉਹਦੇ ਲਈ ਏਜ ਹੈ ਘੱਟ ਤੋਂ ਘੱਟ ਛੱਬੀ ਤੇ ਜ਼ਿਆਦਾ ਤੋਂ ਜ਼ਿਆਦਾ ਬਿਆਲੀ ਹੋਣੀ ਚਾਹੀਦੀ ਕੈਂਡੀਡੇਟ ਦੀ। ਆਰਐਮ ਦੀ ਪੋਸਟ ਦੇ ਲਈ ਘੱਟ ਤੋਂ ਘੱਟ ਤੇਈ ਤੇ ਜ਼ਿਆਦਾ ਤੋਂ ਜ਼ਿਆਦਾ ਪੈਂਤੀ ਸਾਲ ਹੋਣੀ ਚਾਹੀਦੀ ਹੈ। ਅਤੇ ਜੋ ਕਸਟਮਰ ਰਿਲੇਸ਼ਨਸ਼ਿਪ ਐਗਜ਼ੀਕਿਊਟਿਵ ਦੇ ਲਈ ਵੀਹ ਸਾਲ ਘੱਟ ਤੋਂ ਘੱਟ ਤੇ ਜ਼ਿਆਦਾ ਤੋਂ ਜ਼ਿਆਦਾ ਪੈਂਤੀ ਸਾਲ ਇਹ ਮੰਗੀ ਹੈ ਕੈਂਡੀਡੇਟ ਦੀ। ਅਲੱਗ-ਅਲੱਗ ਕੈਟਾਗਰੀ ਵਾਈਜ਼ ਇਹ ਰਿਲੈਕਸੇਸ਼ਨ ਵੀ ਮਿਲੇਗਾ ਜੀ। ਐਜ਼ ਪਰ ਗਵਰਨਮੈਂਟ ਦੇ ਰੂਲ ਦੇ ਹਿਸਾਬ ਨਾਲ ਇਹ ਰਿਲੈਕਸੇਸ਼ਨ ਮਿਲਣ ਵਾਲਾ ਜੀ। ਜੋ ਸਰਕਲ ਵਾਈਜ਼ ਵੈਕੈਂਸੀਆਂ ਰਹਿਣ ਵਾਲੀਆਂ ਹਨ ਜੀ ਪੰਜਾਬ ਦੇ ਲਈ, ਇਹ ਚੰਡੀਗੜ੍ਹ ਦੀਆਂ ਰਹਿਣ ਵਾਲੀਆਂ ਹਨ, ਜੋ ਕਿ ਅਲੱਗ ਵੈਕੈਂਸੀਆਂ ਹਨ ਤੇ ਇਹਦਾ Exam ਸੈਂਟਰ ਵੀ ਚੰਡੀਗੜ੍ਹ ਰਹਿਣ ਵਾਲਾ ਜੀ। ਇਹ ਪੂਰਾ Notification ਦਿੱਤਾ ਗਿਆ ਜੀ। ਤੁਸੀਂ Notification ਨੂੰ ਸਾਡੇ WhatsApp channel ਤੇ ਜਾ ਕੇ ਡਾਊਨਲੋਡ ਕਰ ਸਕਦੇ ਹੋ ਅਤੇ ਧਿਆਨ ਨਾਲ ਪੜ੍ਹ ਲੈਣਾ। ਧਿਆਨ ਨਾਲ ਪੜ੍ਹਨ ਤੋਂ ਬਾਅਦ Notification ਤੁਸੀਂ ਇਸ ਪੋਸਟ ਦੇ ਲਈ ਅਪਲਾਈ ਕਰਨਾ ਜੀ। ਇਹ ਜੋ ਪੋਸਟਾਂ ਹਨ, ਇਹ ਆਨਲਾਈਨ ਫਿਲ ਹੋਣਗੀਆਂ। ਇਹਦੀ ਲਾਸਟ ਡੇਟ ਐਕਸਟੈਂਡ ਕਰਕੇ ਪੰਜ ਇੱਕ ਦੋ ਹਜ਼ਾਰ ਛੱਬੀ ਕਰ ਦਿੱਤੀ ਗਈ ਹੈ। ਹੁਣ ਗੱਲ ਕਰਦੇ ਹਾਂ ਜੀ ਪੇਮੈਂਟ ਦੀ। ਜੋ ਪਹਿਲੀ ਪੋਸਟ ਹੈ ਜੀ ਬੀਪੀ ਵੈਲਥ ਐਸਆਰਐਮ ਦੇ ਲਈ, ਉਹਦੇ ਲਈ ਜੋ ਪੇਮੈਂਟ ਰਹਿਣ ਵਾਲੀ ਹੈ ਚੁਤਾਲੀ ਪੁਆਇੰਟ ਸੱਤਰ ਲੱਖ ਦੇ ਹਿਸਾਬ ਨਾਲ ਰਹਿਣ ਵਾਲੀ ਹੈ ਸਾਲ ਦਾ। ਅਤੇ ਜੋ ਦੂਜੀ ਪੋਸਟ ਹੈ, ਉਹਦੇ ਲਈ ਤੀਹ ਪੁਆਇੰਟ ਵੀਹ ਲੱਖ ਦੇ ਹਿਸਾਬ ਨਾਲ ਰਹਿਣ ਵਾਲੀ ਹੈ। ਅਤੇ ਜੋ ਤੀਸਰੀ ਪੋਸਟ ਹੈ ਕਸਟਮਰ ਰਿਲੇਸ਼ਨਸ਼ਿਪ ਐਗਜ਼ੀਕਿਊਟਿਵ ਦੀ, ਉਹਦੇ ਲਈ ਛੇ ਪੁਆਇੰਟ ਵੀਹ ਲੱਖ ਦੇ ਹਿਸਾਬ ਨਾਲ ਪੇਮੈਂਟ ਰਹਿਣ ਵਾਲੀ ਹੈ ਜੀ।
ਜੋ ਕਿ ਇਹ ਸਾਲ ਦਾ ਪੈਕੇਜ ਹੋਵੇਗਾ ਅਤੇ ਇਹਦੇ ਵਿੱਚ ਜੋ ਕੰਟਰੈਕਟ ਪੀਰੀਅਡ ਹੈ ਜੀ, ਪੰਜ ਸਾਲ ਦਾ ਦਿੱਤਾ ਗਿਆ। ਪੰਜ ਸਾਲ ਦਾ ਕੰਟਰੈਕਟ ਪੀਰੀਅਡ ਇਹ ਰਹਿਣ ਵਾਲਾ ਇਹਨਾਂ ਪੋਸਟਾਂ ਦੇ ਲਈ। ਇਹਦੇ ਵਿੱਚ ਆ ਪੂਰੀ ਡਿਟੇਲ ਦਿੱਤੀ ਗਈ ਹੈ ਜੀ, ਕਿਸ ਕਿਸ ਤਰੀਕੇ ਨਾਲ ਇਹ ਪੈਕੇਜ ਮਿਲੇਗਾ, ਇਹਦੇ ਵਿੱਚ ਕੀ ਕੁਛ ਮਿਲੇਗਾ। ਫਿਕਸਡ ਪੇ ਮਿਲੇਗੀ, ਮੋਬਾਈਲ ਮੈਡੀਕਲ ਅਲਾਉਂਸ ਮਿਲਣਗੇ, ਫਿਕਸਡ ਪੇ, ਅਲੱਗ-ਅਲੱਗ ਇਹ ਦਿੱਤੀ ਗਈ ਹੈ ਜੀ। ਤੁਸੀਂ ਧਿਆਨ ਨਾਲ ਵੀਡੀਓ ਨੂੰ ਪੌਜ਼ ਕਰਕੇ ਇਹ ਪੇਮੈਂਟ ਨੂੰ ਦੇਖ ਲੈਣਾ ਜੀ। ਹੁਣ ਗੱਲ ਕਰਦੇ ਹਾਂ ਜੀ ਕੁਆਲੀਫਿਕੇਸ਼ਨ ਦੀ। ਜੋ ਕੁਆਲੀ ਪਹਿਲੀ ਪੋਸਟ ਹੈ ਬੀਪੀ ਵੈਲਥ ਐਸਆਰਐਮ ਦੇ ਲਈ, ਉਹਦੇ ਲਈ ਕੈਂਡੀਡੇਟ ਦੀ ਐਮ ਬੀ ਏ ਕੀਤੀ ਹੋਣੀ ਚਾਹੀਦੀ ਹੈ ਬੈਂਕਿੰਗ, ਫਾਈਨਾਂਸ ਜਾਂ ਮਾਰਕੀਟਿੰਗ ਦੇ ਵਿੱਚ। ਅਲੱਗ-ਅਲੱਗ ਏਜ ਕੁਆਲੀਫਿਕੇਸ਼ਨ ਦਿੱਤੀ ਗਈ ਹੈ ਜੀ। ਇਹ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਾਂ Notification ਨੂੰ ਡਾਊਨਲੋਡ ਕਰਕੇ ਧਿਆਨ ਨਾਲ ਤਿੰਨਾਂ ਪੋਸਟਾਂ ਦੇ ਲਈ ਕੁਆਲੀਫਿਕੇਸ਼ਨ ਚੈੱਕ ਕਰ ਸਕਦੇ ਹੋ ਜੀ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ, ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ। ਐਸ ਬੀ I ਦੇ ਵਿੱਚ ਭਰਤੀ ਆ ਚੁੱਕੀ ਹੈ। ਇਹ ਜੋ ਭਰਤੀ ਹੈ, ਸਰਕਲ ਵਾਈਜ਼ ਰਹਿਣ ਵਾਲੀ ਹੈ ਜੀ। ਜਿਵੇਂ ਪੰਜਾਬ ਦੇ ਲਈ ਚੰਡੀਗੜ੍ਹ ਸਰਕਲ ਹੋਵੇਗਾ। ਇਹਦੀ ਜੋ ਫੀਸ ਹੈ ਜੀ ਰਹਿਣ ਵਾਲੀ ਹੈ, ਸੱਤ ਸੌ ਪੰਜਾਹ ਰੁਪਏ ਫੀਸ ਰਹਿਣ ਵਾਲੀ ਹੈ, ਜੋ ਕਿ ਐਪਲੀਕੇਸ਼ਨ ਫੀਸ ਹੋਵੇਗੀ, ਜੋ ਕਿ ਆਨਲਾਈਨ ਹੀ ਫਿਲ ਹੋਵੇਗੀ। ਅਤੇ ਇਹਨਾਂ ਨੇ ਆਪਣਾ ਲਿੰਕ ਦਿੱਤਾ ਗਿਆ ਜੀ ਵੈਬਸਾਈਟ ਦਾ, ਇਸ 'ਤੇ ਜਾ ਕੇ ਤੁਸੀਂ ਐਪਲੀਕੇਸ਼ਨ ਨੂੰ ਫਿਲ ਕਰ ਸਕਦੇ ਹੋ। ਇਹ ਲਿੰਕ ਤੁਹਾਨੂੰ ਵੀਡੀਓ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਤੁਸੀਂ ਉੱਥੇ ਜਾ ਕੇ ਇਸ ਐਪਲੀਕੇਸ਼ਨ ਨੂੰ ਫਿਲ ਕਰਕੇ ਇਸ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਇਹ ਕੁਝ ਜਨਰਲ ਇਨਫੋਰਮੇਸ਼ਨ ਦਿੱਤੀ ਗਈ ਹੈ, ਤੁਸੀਂ ਧਿਆਨ ਨਾਲ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਲੈਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਤੁਹਾਡੀ ਕੁਐਰੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਤੁਹਾਡੀ ਪੂਰੀ ਸਹਾਇਤਾ ਕੀਤੀ ਜਾਵੇਗੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।